ਵੈਘੁਰੂ ਜੀ ਦਾ ਖਾਲਸਾ ਵੈਘੁਰੂ ਜੀ ਕੀ ਫਤਿਹ ਜੋ ਪਿਛਲੇ ਦਿਨਾਂ ਤੋਂ ਨਾਨਸਰ ਸੰਪਰਦਾਵਾਰ ਦੇ ਬਾਰੇ ਗਵਾਦ ਚੱਲ ਰਹੇ ਨੇ ਇਸ ਤਰ੍ਹਾਂ ਕੇ ਚਰਜਨ ਘਰ ਦਾ ਮਸਲਾ ਜੋ ਉਥੋਂ ਦੇ ਸਾਦ ਨੇ ਲੜਕੀਆਂ ਦੇ ਨਾਲ ਕੋ ਕਰਮ ਕੀਤਾ ਉਹ ਬੇਸ਼ੱਕ ਸੰਪਰਦਾਦਾਲ ਉਸ ਦਾ ਕੋਈ ਸੰਬੰਧ ਨਹੀਂ ਸੀ ਉਹਨੇ ਨਾਮ ਵਰਤਿਆ ਨਾਨਸਰ ਦਾ ਦੂਸਰਾ ਜੱਸੀ ਜੋ ਇਥੇ ਕਰਮਸਾਲੀ ਸੀ ਨਾਨਸਰ ਦੇ ਵਿੱਚ ਮੁਲਾਜ਼ਮ ਸੀ ਤਨਖਾਹ ਤੇ ਲੱਗਾ ਹੋਇਆ ਸੀ ਜੋ ਉਸਨੇ ਬੱਚੇ ਦੇ ਨਾਲ ਕੋ ਕਰਮ ਕੀਤਾ ਤੇ ਦੱਸ ਨਹੀਂ ਉਸ ਨੂੰ ਪੁਲਿਸ ਨੂੰ ਫੜਾਇਆ ਸੀ ਕਿ ਬੇਨਤੀ ਕੀਤੀ ਸੀ ਵੀ ਵਾਅਦੇ ਤੋਂ ਵਾਦੇ ਸਖਤ ਤੋਂ ਸਖਤ ਧਰਵਾਏ ਜਾਣ ਕਿ ਮੋਦ ਘਨੌਟੀ ਹਰਕਤ ਸੀ ਵੀ ਔਰ ਅੱਗਰ ਅੱਜ ਵੀ ਜੇ ਗੌਰਮੈਂਟ ਵੱਲੋਂ ਕੋ ਕਾਨੂੰਨੀ ਕਾਰਵਾਈ ਵਿੱਚ ਢਿੱਲਮਾਠਾ ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਭ ਤੋਂ ਸਖਤ ਉਹਨਾਂ ਦੇ ਧਾਰਾ ਲਾਈਆਂ ਤਾਂ ਕਿ ਉਹ ਇਹੋ ਜਿਹੇ ਵਿਅਕਤੀ ਬਾਹਰ ਨਾ ਆ ਸਕਣ। ਦੂਸਰੀ ਬੇਨਤੀ ਆ ਕਿ ਜੋ ਐਡਾ ਵੱਡਾ ਵਾਕਿਆ ਹੋਇਆ ਤਾਂ ਸਰ ਦੇ ਸੰਪਰਦਾਨ ਨੂੰ ਕਿੰਨਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਟੇਸ਼ ਤੇ ਸੰਪਰਦਾਨ ਪਹੁੰਚਦੀ ਹੈ ਨਾ ਹੁਣ ਇਦਾਂ ਪਤਾ ਨਹੀਂ ਲੱਗਦਾ ਵੀ ਕੌਣ ਇੱਥੇ ਕੀ ਹੋ ਰਿਹਾ ਪਰ ਲੇਕਿਨ ਜਿਹੜੀ ਠੇਸ ਆ ਉਹ ਸੰਪਰਦਾਨ ਪਹੁੰਚਦੀ ਹੈ ਇਹ ਮੈਨੂੰ ਮਹਿਸੂਸ ਹੁੰਦਾ ਕਿ ਸੰਗਤਾਂ ਦੇ ਹਿਰਦਿਆਂ ਨੂੰ ਬਹੁਤ ਠੇਸ ਪਹੁੰਚੀ ਆ ਤੇ ਉਹਦੀ ਆਪਾਂ ਖੈਰਾਂ ਵੀ ਮੰਗਦੇ ਆ ਔਰ ਭਾਈ ਅਮਰਤਪਾਲ ਸਿੰਘ ਮੈਰੋਂ ਜੋ ਇਸ ਸਟੱਪ ਦੇ ਵਿੱਚ ਆਏ ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਬਰਦਾ ਵੱਲੋਂ ਭਾਈ ਅਮਰਪਾਲ ਸਿੰਘ ਮੈਦਨ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਕਿਉਂਕਿ ਭਾਈ ਅਮਰਪਾਲ ਸਿੰਘ ਆਪਣੇ ਵੱਲੋਂ ਵੀ ਸਾਰਾ ਜੋ ਹੈ ਸਲੀਤ ਉਹ ਆਪ ਦੱਸਣਗੇ ਮੈਂ ਆਪਣੀ ਜ਼ਬਾਨੋਂ ਨਹੀਂ ਦੱਸ ਸਕਦਾ ਤੇ ਉਹ ਸਾਡਾ ਸਾਹਮਣੇ ਸੰਗਤਾਂ ਦੇ ਲਿਆਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪਿਛਲੇ ਦਿਨਾਂ ਤੋਂ ਨਾਨਸਾ ਸੰਬਰ ਦਾ ਬਾਰੇ ਵਿਵਾਦ ਚੱਲ ਰਹੇ ਨੇ ਯਤਰਾ ਕੇ ਚਾਰਜਿੰਗ ਘਾਰ ਦਾ ਮਸਲਾ ਜੋ ਉਥੋਂ ਦੇ ਸਾਦ ਨੇ ਲੜਕੀਆਂ ਦੇ ਨਾਲ ਕੋ ਕਰਮ ਕੀਤਾ ਉਹ ਬੇਸ਼ੱਕ ਸੰਪਰਦਾਦਾਲ ਉਸ ਦਾ ਕੋਈ ਸੰਬੰਧ ਨਹੀਂ ਸੀ ਉਹਨੇ ਨਾਮ ਵਰਤਿਆ ਨਾਨਸਰ ਦਾ ਦੂਸਰਾ ਜੱਸੀ ਜੋ ਇੱਥੇ ਕਰਮਨਸਾਲੀ ਸੀ ਨਾਨਸਰ ਦੇ ਵਿੱਚ ਮੁਲਾਜ਼ਮ ਸੀ ਤਨਖਾਹ ਤੇ ਲੱਗਾ ਹੋਇਆ ਸੀ ਜੋਸਰ ਨੇ ਬੱਚੇ ਦੇ ਨਾਲ ਕੋ ਕਰਮ ਕੀਤਾ ਤੇ ਦੱਸ ਨਹੀਂ ਉਸ ਨੂੰ ਪੁਲਿਸ ਨੂੰ ਫੜਾਇਆ ਸੀ ਕਿ ਬੇਨਤੀ ਕੀਤੀ ਸੀ ਵੀ ਵਾਅਦਾ ਤੋਂ ਵਾਅਦੇ ਸਖਤ ਤੋਂ ਸਖਤ ਧਾਰਾ ਲਾਈਆਂ ਜਾਂ ਜਾਣ ਕਿ ਮੋਦਕ ਨੌਂਦੀ ਹਰਕਤ ਸੀਗੀ ਹਾਲ ਅਗਰ ਅੱਜ ਵੀ ਜੇ ਗੌਰਮੈਂਟ ਵੱਲੋਂ ਕੋ ਕਾਨੂੰਨੀ ਕਾਰਵਾਈ ਵਿੱਚ ਠੇਲਮਾਠਾ ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਖਤ ਤੋਂ ਸਖਤ ਉਹਨਾਂ ਦੇ ਧਾਰਾ ਲਾਈਆਂ ਜਾਂ ਤਾਂ ਕਿ ਉਹ ਇਹ ਜਿਵੇਂ ਵਿਅਕਤੀ ਬਾਣਾ ਆ ਚੁਕਾ। ਦੂਸਰੀ ਬੇਨਤੀ ਆ ਕਿ ਜੋ ਐਡਾ ਵਡਾ ਵਾਕਿਆ ਹੋਇਆ ਤਾਂ ਸਰ ਦੇ ਸੰਪਰਦਾਨ ਨੂੰ ਕਿੰਨਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਇਹ ਮੈਨੂੰ ਮਹਿਸੂਸ ਹੋਦਾ ਕਿ ਸੰਗਤਾਂ ਦੇ ਹਿਰਦਿਆਂ ਨੂੰ ਬਹੁਤ ਥੇਸ ਪਹੁੰਚੀ ਆ ਤੇ ਉਹਦੀ ਆਪਾਂ ਖਿਮਾ ਵੀ ਮੰਗਦੇ ਆ ਪਰ ਭਾਈ ਅਮਰਤਪਾਲ ਸਿੰਘ ਮੈਰੋਂ ਜੋ ਇਸ ਸਟੱਪ ਦੇ ਵਿੱਚ ਆਏ ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੇ ਵੀ ਸੰਮਰਦਾ ਵੱਲੋਂ ਭਾਈ ਅਮਰਤਪਾਲ ਸਿੰਘ ਮੈਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਕਿਉਂਕਿ ਭਾਈ ਅਮਰਤਪਾਲ ਸਿੰਘ ਆਪਣੇ ਬੋਲੰ ਵੀ ਸਾਰਾ ਜੋ ਹੈ ਸਲੀਤ ਉਹ ਆਪ ਦੱਸਣਗੇ ਮੈਂ ਆਪਣੀ ਜ਼ਬਾਨੋਂ ਨਹੀਂ ਦੱਸ ਸਕਦਾ ਤੇ ਉਹ ਸਾਡਾ ਸਾਹਮਣੇ ਸੰਗਤਾਂ ਦੇ ਲਿਆਉਣਗੇ ਵਾਈ ਕੁੜੀ ਕਾ ਖਾਲਸਾ ਵਾਈ ਕੁੜੀ